ਦੇਵਾ ਸਾਧੂ ਆਦੀ ਸਾਰੇ ਪਦਾਰਥ ਮਿਲਦੇ ਸੇ Leva ਇਸੇ ਗੱਲ ਕਰਨੀ ਸੇਵਾ ਨੂੰ ਸਮਝ ਲੈਣਾ ਸੇਵਾ ਕੀ ਹੈ ਗੁਰੂਆਂ ਦੀ ਤੇ ਸਾਧੂਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਜੋ ਗੁਰੂਆਂ ਦੇ ਦੁਆਰਾ ਤੇ ਸਾਧੂਆਂ ਦੇ ਦੁਆਰਾ ਮਿਲਿਆ ਹੋਇਆ ਨਾਮ ਸ਼ਬਦ ਹੈ ਉਹ ਦੀ ਕਮਾਈ ਕਰਨੀ ਇਹੀ ਉੱਚੀ ਸੇਵਾ ਹੈ ਸੇਵਾ ਗੁਰੂਆਂ ਦੀ ਸੇਵਾ ਸਾ ਕਦੇ ਕਦੇ ਅਸੀਂ ਸੋਚਦੇ ਸਾਧੂ ਪੂਰੇ ਸਾਧੂ ਮਿਲ ਵੀ ਜਾਣਗੇ ਮਿਲ ਜਾਂਦੇ ਐ ਪਰ ਸਾਡੀ ਵਿਵੇਕਸ਼ੀਲ ਜਿਹੜੀ ਅੱਖ ਨਹੀਂ ਹੈ ਕਦੇ ਸੋਚਦੇ ਕਿ ਗੁਰੂ ਪੂਰਨ ਵੀ ਮਿਲ ਜਾਂਦੇ ਸਾਨੂੰ ਤਾਂ ਮਿਲੇ ਹੋਏ ਐ ਤੁਹਾਨੂੰ ਵੀ ਮਿਲੇ ਹੋਏ ਪਰ ਕਈ ਜਿਹੜੇ ਸ਼ੰਕਾਲੂ ਲੋਗ ਐ ਉਹਨਾਂ ਦੀ ਗੱਲ ਕਰਨਾ ਲੇਕਿਨ ਜਿਹੜੇ ਇਸ ਤਰ੍ਹਾਂ ਸੋਚਦੇ ਹੈ ਉਹ ਜਿਹੜੇ ਸੋਚਦੇ ਆ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਕਿਉਂ ਸੋਚਦੇ ਹੋ ਤੁਸੀਂ ਨੇਕੀ ਕਰੋ ਤੇ ਕੂਏ ਮੇਂ ਡਾਲੋ ਬਲੋ ਵੰਦੀ ਛੋੜ ਤੁਸੀਂ ਤਾਂ ਸੇਵਾ ਕਰਨੀ ਹੈ ਬਾਕੀ ਜੇਕਰ ਉਹ ਨਹੀਂ ਕੁਝ ਕਰਦਾ ਰੋਟੀਆਂ ਖਾ ਕੇ ਸੋ ਜਾਂਦਾ ਹੈ ਗੱਲਾਂ ਮਾਰਦਾ ਇੱਧਰ ਦੀ ਉਧਰਾਂ ਅੱਗ ਲਾਣੀ ਲਾਣੀ ਬੁਝਾਣੀ ਨਹੀਂ ਹੈ ਤੇ ਉਹਨੇ ਭੋਗਣਾ ਹੈ ਤੂੰ ਆਪਣਾ ਸਵਾਲ ਤੈਨੂੰ ਦੂਜੇ ਨਾਲ ਕੀ ਭਈ ਤੂੰ ਆਪਣਾ ਸੰਭਾਲ ਨੇਕੀ ਕਰ ਕੂਏ ਮੇਂ ਡਾਲ ਤੂੰ ਆਪਣਾ ਸੰਭਾਲ ਔਰ ਇੰਨੀ ਬਵੇਕਸ਼ੀਲਤਾ ਸਾਡੇ ਅੰਦਰ ਹੈ ਨਹੀਂ ਕਿ ਅਸੀਂ ਗੁਰੂਆਂ ਨੂੰ ਪਛਾਣ ਸਕੀਏ ਲੇਕਿਨ ਗੁਰੂਆਂ ਨੂੰ ਕੀ ਪਛਾਣਨਾ ਹੈ ਇਹਨਾ ਸਮਝ ਲੈਣਾ ਜੇਕਰ ਤੁਹਾਡਾ ਚਿੱਤ ਜਿੱਥੇ ਟਿਕਦਾ ਹੈ ਗੁਰੂਆਂ ਦੇ ਕਾਰਜ ਚ ਤਾਂ ਸਮਝ ਲੈਣਾ ਕਿ ਇੱਥੇ ਗੁਰੂਪੁਰ ਨੇ ਬੋਲੋ ਬਦੀਸ਼ੋਰ ਸੁਬਾਨ ਕੀ ਜਿੱਥੇ ਮਨ ਸਪਰਸ਼ ਹੋ ਜਾਵੇ ਜਿੱਥੇ ਖਿੱਚ ਪਵੇ समझ लेना कि पूर्ण गुरु मिलके को बंदी छोड़ सेवा गुरुआ दी सेवा साधुआ सेवा गुरुआ ਤੇ ਗੁਰੂ ਦਾ ਇੱਕੋ ਇੱਕ ਜਿਹੜਾ ਅਰਥ ਹੈ ਕਿ ਉਹ ਦੂਸਰਿਆਂ ਲਈ ਵਿਚਰਦੇ ਉਹਨਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੁੰਦਾ ਹੈ ਮੁੱਟੀ ਜੀ ਗੱਲ ਤੁਹਾਨੂੰ ਕਹਿ ਰਿਹਾ ਕੋਈ ਆਪਣਾ ਸਵਾਰਥ ਨਹੀਂ ਹੁੰਦਾ ਉਹਨਾਂ ਦਾ ਨਾ ਸਤਗੁਰੂ ਦਾ ਨਾ ਗੁਰੂ ਦਾ ਗੁਰੂ ਕਹਿ ਲਓ ਸਤਗੁਰੂ ਕਹਿ ਲਓ ਮੁਰਸ਼ਿਦ ਕਹਿ ਰੋ ਉਹ ਦੂਸਰਿਆਂ ਲਈ ਵਿਚਰਦੇ ਦੂਸਰਿਆਂ ਦੇ ਪਰਪਕਾਰ ਲਈ ਇੱਥੇ ਆਉਂਦੇ ਆ ਇਸ ਸਮਾਜ ਦੇ ਵਿੱਚ ਕਿ ਪਰਪਕਾਰ ਕਰਨਾ ਹੋਰ ਕੋਈ ਸਵਾਰਥ ਨਹੀਂ ਹੁੰਦਾ ਜੇ ਸਵਾਰਥ ਹੈ ना वो गुरु कहलाक है और ना ही साधु कहलाने का हक है बोलो वीशो क्योंकि शास्त्र ने भी यही गल कही साधुओं के लिए साधु नोती परम कार्यम स साधु यही गल शास्त्र कह रहा है कि साधुनोती परम कार्यम स साधु जो दूसरिया परपकार आता है साधु है और साधना भी करता है साधना कराता भी है बोलो वीशोर साधुवादिवा गुरु सेवा साधु ਵਾਸਾ ਤੁਆ ਤੇ ਸਾਰ ਪਜਾਰ ਤੁਮਿਲ ਦੇ ਸਵਾ ਤੁਆ ਬੋਲੋ ਬਤੀ ਸ਼ੋਰ ਮਹਾਰਾ